ਆਪਾਂ ਖਲਸੀ ਦੀ ਜਿਹੜੀ ਹੈਗੀ ਚੈੱਕ ਪੋਸਟ ਤੇ ਆ ਗਏ। ਇੱਥੋਂ ਆਪਾਂ ਐਂਟਰ ਕਰ ਜਾਂਦੇ ਆ ਲੇਹ ਡਿਸਟ੍ਰਿਕਟ ਲਈ। ਤੇ ਬਾਈਕ ਆ ਟੰਗੀ ਹੋਈ ਆਪਣੀ ਪਿੱਛੇ। ਸਵੇਰ 3 ਵਜੇ ਦੇ ਚੱਲੇ ਹੋਏ ਆ ਆਪਾਂ। ਤੇ ਬਾਈ ਦਾ ਬੰਪਰ ਲੱਥ ਗਿਆ, ਆਪਣੇ ਕਿਸੇ ਤੋਂ ਲੱਥਿਆ। ਤੇ ਆਹ ਬੰਨੀ ਹੋਈ ਬਾਈਕ ਆਪਣੀ। ਸਵੇਰ ਸਵੇਰ ਹੀ ਨਿਕਲ ਗਏ ਸੀ, ਤਾਂ ਕਰਕੇ ਰਸਤੇ 'ਚ ਸ਼ੂਟ ਨਹੀਂ ਕੀਤਾ। ਖਲਸੀ ਰਹਿ ਗਿਆ 3 ਕਿਲੋਮੀਟਰ ਤੇ ਲੇਹ ਰਹਿ ਗਿਆ 97 ਕਿਲੋਮੀਟਰ। ਆਪਾਂ ਲੇਹ ਏਜੰਸੀ ਦੇ ਵਿੱਚ ਆ ਗਏ ਆਂ ਤੇ ਬਾਈਕ ਇੱਥੇ ਉਤਾਰ ਰਹੇ ਆ। ਤੇ ਏਜੰਸੀ ਅੱਜ ਬੰਦ ਆ, ਲੇਹ ਵੀ ਬੰਦ ਹੀ ਆ ਸਾਰਾ ਲਗਭਗ। ਤੇ ਕਹਿੰਦੇ ਸ਼ਾਮ ਨੂੰ ਜੇ ਬਣੀ ਤਾਂ ਕੱਲ੍ਹ ਸ਼ਾਮ ਨੂੰ ਕਰ ਦਾਂਗੇ, ਬਾਕੀ ਦਿਨ ਸਾਰਾ ਖਰਾਬ ਹੋ ਜਾਣਾ ਅੱਜ ਇਹਨੂੰ ਸਹੀ ਕਰਾਉਣ ਤੇ। ਬਾਕੀ ਵੇਖਦੇ ਹਾਂ, ਲਾ ਕੇ ਗੱਲਬਾਤ ਕਰਦੇ ਹਾਂ ਕੀ ਬਣਦਾ। ਇੱਥੇ ਆਪਾਂ ਬਾਈਕ ਅਨਲੋਡ ਕਰਤੀ ਹੈ ਤੇ ਉਹਨਾਂ ਨੇ ਸ਼ਾਮ ਤੱਕ ਕਿਹਾ, ਕਹਿੰਦੇ ਪਤਾ ਕਰ ਲਿਓ ਜੇ ਹੋ ਜੇ ਤਾਂ। ਸਮਾਨ ਵਗੈਰਾ ਆਪਾਂ ਕੱਢ ਲਿਆ ਵਾ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਹੋਮ ਸਟੇ ਦੇਖਣ ਕੋਈ, ਤੇ ਉੱਥੇ ਸਟੇ ਕਰਦੇ ਹਾਂ, ਰੁਕਣਾ ਹੀ ਪੈਣਾ ਵਾ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਮੈਂ ਇੰਨਾ ਵਧੀਆ ਤਾਂ ਨਹੀਂ ਹੈਗਾ, ਜੋ ਮੇਰੇ ਨਾਲ ਹੈਪਨਿੰਗ ਹੋ ਰਹੀ ਹੈ 2 ਦਿਨ ਦੀ, ਤੇ ਉਸ ਮੁਤਾਬਿਕ ਤਾਂ ਨਹੀਂ ਬਾਹਲਾ ਵਧੀਆ, ਪਰ ਠੀਕ ਹੈ, ਇਹ ਵੀ ਸਫ਼ਰ ਦਾ ਇੱਕ ਹੁੰਦਾ ਪਾਰਟ ਹੁੰਦਾ ਜਿਹੜਾ ਆਪਾਂ ਐਕਸੈਪਟ ਕਰਨਾ ਚਾਹੀਦਾ ਵਾ। ਏਜੰਸੀ ਆਪਾਂ ਬੁਲਟ ਆਪਣਾ ਜਿਹੜਾ ਬਾਈਕ ਦੇ ਆਏ ਆ, ਠੀਕ ਹੈ ਜੀ, ਉਹ ਕਹਿ ਰਹੇ ਆ ਕਿ ਜਾਂ ਤਾਂ ਸ਼ਾਮ ਨੂੰ 6 ਵਜੇ, ਨਹੀਂ ਤਾਂ ਕੱਲ੍ਹ ਦੂੰਗੇ। ਅੱਜ ਲੇਹ ਸਾਰੀ ਬੰਦ ਆ ਬਈ, ਸਾਰੀ ਬੰਦ ਲੇਹ ਆ, ਕੋਈ ਇੱਕ ਸਿੰਗਲ ਸ਼ੋਪ ਤੱਕ ਨਹੀਂ ਖੁੱਲੀ। ਹੋਮ ਸਟੇ ਵੀ ਮੈਨੂੰ ਮਸਾਂ ਮਿਲਿਆ ਇੱਕ, ਤੇ ਹੁਣ ਆਹ ਹੋਮ ਸਟੇ ਲਿੱਤਾ ਆਪਾਂ, ਠੀਕ ਹੈ ਜੀ। ਤੇ ਝਾਕਾ ਦਿਖਾ ਦਈਏ ਤੁਹਾਨੂੰ ਹੋਮ ਸਟੇ ਦਾ, ਬਾਥਰੂਮ ਅਟੈਚ ਹੈ ਨਾਲ। ਇਹ ਬਾਹਰਲੀ ਲੁੱਕ ਆ ਸਾਰੀ ਹੋਮ ਸਟੇ ਦੀ, ਠੀਕ ਹੈ ਜੀ। ਤੇ ਕਾਫੀ ਵਧੀਆ ਸਟੇ ਆ ਹੋ ਰਿਹਾ ਇੱਥੇ, ਤੇ 1000 ਰੁਪਏ ਦਾ ਆਪਾਂ ਨੂੰ ਲਾਇਆ ਇਹਨਾਂ ਨੇ ਸਾਰਾ। ਤੇ ਪਾਣੀ ਗਰਮ ਹੈ ਤੇ ਬਾਹਰਲਾ ਵਿਊ ਵੀ ਇੱਥੋਂ ਵਧੀਆ ਦਿਖਦਾ ਵਾ, ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਦਿਖਦਾ। ਤੇ ਵਿਊ ਵੀ ਸੋਹਣਾ ਵਾ ਤੇ ਬੰਦੇ ਬਹੁਤ ਵਧੀਆ ਇੱਥੋਂ ਦੇ ਸਾਰੇ, ਮਤਲਬ ਕਿ ਕੋਆਪਰੇਟਿਵ ਹੈ। ਤੇ ਚਾਹ ਇਹਨਾਂ ਨੂੰ ਕਹੀ ਸੀ, ਚਾਹ ਬਣਾ ਕੇ ਇਹਨਾਂ ਨੇ ਪਿਆਤੀ, ਨਾਲ ਇੱਕ ਬਿਸਕੁਟ ਦਿੱਤੇ, ਲਦਾਖੀ ਬਿਸਕੁਟ ਹੈ ਇਹ ਲੋਕਲ ਮੇਡ ਹੈ ਤੇ ਟੇਸਟੀ ਹੈ ਜਮਾਂ ਹੀ, ਬਹੁਤ ਵਧੀਆ ਲੱਗੇ ਖਾ ਕੇ। ਤੇ ਗੱਲ ਰਹਿ ਗਈ ਕਿ ਕੱਲ੍ਹ ਜਦੋਂ ਮੈਂ ਮੁਰਗਮ ਲਾਹ ਜਾ ਰਿਹਾ ਸੀ, ਮੁਰਗਮ ਲਾਹ, ਉਹ Zanskar ਵਾਲੀ ਸਾਈਡ ਤੋਂ ਜਾਣਾ ਪੈਂਦਾ ਹੈ। ਇੱਕ ਰਸਤਾ ਜਿੱਥੋਂ ਦੱਸਿਆ ਸੀ ਆਪਣਾ lingshed ਵੱਲ ਜਾ ਰਿਹਾ ਸੀ, ਇੱਕ ਲੇਹ ਵੱਲ ਜਾ ਰਿਹਾ ਸੀ। ਮੈਂ lingshed ਵਾਲੇ ਰੋਡ 'ਤੇ ਚੜ੍ਹ ਗਿਆ, ਉਹ ਬਈ ਬੜਾ ਖਤਰਨਾਕ ਰੋਡ ਸੀ ਆ। ਉੱਥੇ ਚੜ੍ਹਾਈ ਚੜ੍ਹਦੇ ਚੜ੍ਹਦੇ ਨਾ ਇੰਨਾ ਆਫ ਰੋਡਿੰਗ ਹੋਈ, ਇੰਨੀ ਆਫ ਰੋਡ ਹੋਈ, ਦੱਸ ਤੁਹਾਨੂੰ ਗੱਲਾਂ ਹੀ ਛੱਡ ਦਿਓ ਜੀ। ਤੇ ਉੱਥੇ ਮਤਲਬ ਬਾਈਕ ਹੀਟ ਫੜ ਗਈ। ਹੀਟ ਫੜਨ ਕਰਕੇ ਕਲੱਚ ਪਲੇਟ ਜਿਹੜੀ ਫਸਟ ਵਾਲੀ ਆ ਉਹ ਖਰਾਬ ਹੋ ਗਈ ਜਾਂ ਸੜ ਗਈ ਜਾਂ ਟੁੱਟ ਗਈ, ਜੋ ਵੀ ਕਹਿ ਸਕਦੇ ਆ, ਉਹ ਆਪਾਂ ਨੂੰ ਸ਼ਾਮ ਨੂੰ ਪਤਾ ਲੱਗੂ ਜਾਂ ਕੱਲ੍ਹ ਪਤਾ ਲੱਗੂ।
ਕਿ ਕੀ ਹੋਇਆ। ਤੇ ਅੱਜ ਦਾ ਕੀ ਦਿਖਾਵਾਂ ਤੁਹਾਨੂੰ ਕਿ ਮੈਂ ਤਾਂ ਬਸ ਸਫ਼ਰ ਕਰਕੇ ਆਇਆ, ਸਵੇਰੇ 3 ਵਜੇ ਦਾ ਚੱਲਿਆ ਹੋਇਆ ਮੈਂ ਤੇ ਇੱਥੇ ਮੈਂ 12 ਵਜੇ ਪੁੱਜਿਆ। 12 ਵਜੇ ਪਹੁੰਚ ਕੇ ਉੱਥੇ ਆਪਣਾ ਬਾਈਕ ਅਨਲੋਡ ਕੀਤੀ, ਫਿਰ ਉਹਨਾਂ ਨੇ ਜੋਬ ਕਾਰਡ ਬਣਾਤਾ ਤੇ ਸ਼ਾਮ ਨੂੰ ਹੁਣ ਮੈਂ ਜਾਊਂਗਾ ਇੱਕ ਵਾਰੀ ਪਤਾ ਲੈ ਕੇ। ਤੇ ਕੋਸ਼ਿਸ਼ ਇਹੀ ਕੀਤੀ ਮੈਂ ਏਜੰਸੀ ਦੇ ਕੋਲੇ ਹੀ ਆਪਣਾ ਜਿਹੜਾ ਹੈਗਾ ਹੋਮ ਸਟੇ ਲੈ ਲਿਆ ਕਿ ਮੈਂ ਜਾਣਾ ਸੌਖਾ ਰਹੂਗਾ। ਸਮਾਨ ਵਗੈਰਾ ਉਹਨਾਂ ਨੇ ਮੈਨੂੰ ਇੱਥੇ ਲਿਆ ਕੇ ਦਿੱਤਾ ਤੇ ਪੈਸੇ ਕਾਫੀ ਲੱਗ ਗਏ ਵੀ ਉੱਥੋਂ ਲਿਆਉਂਦੇ lingshed ਤੋਂ ਉੱਥੋਂ ਤੱਕ। ਉਹਨਾਂ ਨੇ ਪਹਿਲਾਂ ਤਾਂ ਉੱਥੋਂ ਮੁਰਗਲਾ ਤੋਂ ਬਾਈਕ ਚੱਕੀ, ਫਿਰ ਰਾਤ ਉੱਥੇ ਸਟੇ ਕਰਾਇਆ, ਖਾਣਾ ਪਾਣਾ ਖਵਾਇਆ, ਫਿਰ ਰਾਤ ਨੂੰ ਫਿਰ ਸੁਬਾਹ 3 ਵਜੇ ਚੱਲੇ, ਇਹ ਇੱਥੇ ਆ ਕੇ 12 ਵਜੇ ਇਹਨਾਂ ਨੇ ਬਾਈਕ ਇੱਥੇ ਏਜੰਸੀ 'ਚ ਅਨਲੋਡ ਕਰਤੀ। ਇਹਦਾ ਕੁੱਲ ਮਿਲਾ ਕੇ 12,000 ਰੁਪਏ ਖਰਚਾ ਲੱਗ ਗਿਆ ਮੇਰਾ, ਲਗਭਗ ਲੱਗ ਗਿਆ। ਤੇ ਹੁਣ ਹੋਮ ਸਟੇ ਆਪਾਂ ਰੁਕੇ ਹੋਏ ਆ ਤੇ ਦੇਖਦੇ ਹਾਂ ਜੇ ਆਪਾਂ ਨੂੰ ਕੋਈ ਚੀਜ਼ ਆਪਾਂ ਨੂੰ ਹੋਰ ਹੋਈ ਤਾਂ ਵਧੀਆ ਜੋ ਦਿਖਾ ਦਾਂਗੇ, ਨਹੀਂ ਤਾਂ ਫਿਰ ਆਪਾਂ ਏਜੰਸੀ ਚੱਲਾਂਗੇ, ਉੱਥੇ ਜਾ ਕੇ ਗੱਲਬਾਤ ਕਰਦੇ ਹਾਂ ਕਿ ਹੁੰਦੀ ਹੈ ਕਿ ਨਹੀਂ ਹੁੰਦੀ ਗੱਲਬਾਤ, ਆਪਣੀ ਬਾਈਕ ਦੀ ਗੱਲ ਬਣਦੀ ਕਿ ਨਹੀਂ ਬਣਦੀ। ਬਾਕੀ ਲੇਹ ਸਾਰਿਆਂ ਨੇ ਦੇਖਿਆ ਹੀ ਹੋਇਆ ਵਾ ਤੇ ਮੈਂ ਜੇ ਦਿਖਾਊਂਗਾ ਤਾਂ ਉਹੀ ਗੱਲ ਹੋਈ ਨੇ ਰਿਪੀਟ ਵੱਜਣ ਵਾਲੀ। ਕੋਸ਼ਿਸ਼ ਤਾਂ ਇਹੀ ਹੈ ਕਿ ਆਪਾਂ ਇਹ ਵਲੋਗ ਕਿਸੇ ਨਾਲ ਦੇ ਵਲੋਗ ਨਾਲ ਅਟੈਚ ਕਰ ਦਈਏ।
ਲੇਹ ਸਾਰਾ ਬੰਦ ਪਿਆ ਜੀ, ਕੱਲ੍ਹ ਤੋਂ ਬੰਦ ਸੀ, ਅੱਜ ਵੀ ਬੰਦ ਪਿਆ ਸਾਰਾ। ਤੇ ਬਾਕੀ ਜਿਹੜੀ ਗੱਲ ਹੈਗੀ ਆ ਕਿ ਬਾਈਕ ਆਪਣਾ ਸਹੀ ਨਹੀਂ ਹੋਇਆ, ਉਹਦਾ ਇੰਜਨ ਫੇਲੀਅਰ ਹੋ ਗਿਆ ਵਾ, ਜਿਹਨੂੰ ਘੱਟੋ ਘੱਟ 7 ਦਿਨ ਜਾਂ 8 ਦਿਨ ਲੱਗਣਗੇ ਕਹਿੰਦੇ। ਤੇ ਤੁਸੀਂ ਦੇਖ ਸਕਦੇ ਹੋ ਅੱਜ 2 ਅਕਤੂਬਰ ਹੈ ਤੇ ਕੱਲ੍ਹ 1 ਅਕਤੂਬਰ ਸੀ, ਦੋਨੇ ਦਿਨ ਬੰਦ ਆ। ਗਾਂਹ ਪਤਾ ਨਹੀਂ ਕਿੰਨੇ ਦਿਨ ਹੋਰ ਬੰਦ ਰਹੂਗੀ ਮਾਰਕੀਟ ਇਹ। ਤੇ ਬਾਕੀ ਗੱਲ ਤੁਹਾਨੂੰ ਕਿਤੇ ਰੁਕਦੇ ਆ ਤਾਂ ਦੱਸਦੇ ਆ ਬਾਕੀ ਗੱਲਬਾਤ ਬਣੀ।
ਸਹੀ ਹੈ।
ਹਾਂ ਹਾਂ, ਉਹ ਤਾਂ ਕੋਈ ਨਾ ਹੁਣ।
ਲੋ ਜੀ, ਆਪਣਾ ਬਾਈਕ ਆ ਚੁੱਕਾ ਵਾ ਤੇ ਸੇਫ ਐਕਸਪ੍ਰੈਸ ਵੱਲੋਂ ਆਇਆ ਵਾ ਤੇ ਪੈਕਿੰਗ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪ੍ਰੋਪਰ ਕਵਰ ਕਰਕੇ ਭੇਜਿਆ। ਮੋਗੇ ਲੇਹ ਤੋਂ ਆਇਆ ਇਹ ਤੇ ਲੇਹ ਤੋਂ ਹੀ ਮੈਂ ਬੁੱਕ ਕੀਤੀ ਸੀ ਇਹਨਾਂ ਦੀ ਜਿਹੜੀ ਸਰਵਿਸ ਹੈ। ਤੇ ਇਹ ਭਾਜੀ ਮੋਗੇ ਦੇ ਆ ਤੇ ਮੋਗੇ ਤੋਂ ਲੈ ਕੇ ਆਏ ਆ। ਹੋਰ ਭਾਜੀ ਕਿਵੇਂ ਆ? ਵਧੀਆ।
ਵਧੀਆ, ਠੀਕ ਠਾਕ ਜੀ।
ਕੀ ਨਾਮ ਤੁਹਾਡਾ ਜੀ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ।
ਜੀ।
ਕਿਵੇਂ ਤੁਸੀਂ ਬਾਈਕ ਵਗੈਰਾ ਵੀ ਕਰਦੇ ਹੋ ਡਿਲੀਵਰ ਕਿ ਸਾਰਾ ਕੁਝ ਹੋਰ ਕੁਝ ਵੀ ਆਈਟਮ ਕਰਦੇ ਹੋ?
ਹਾਂਜੀ, ਹਰ ਤਰ੍ਹਾਂ ਦੀ ਆਈਟਮ ਕਰਦੇ ਹਾਂ ਆਪਣਾ ਜੀ, ਕੱਪੜੇ ਹੋ ਗਿਆ, ਕੋਈ ਵੀ ਚੀਜ਼ ਹੋ ਗਈ, ਟਰੱਕਿੰਗ ਦਾ ਸਮਾਨ ਹੋ ਗਿਆ, ਕੋਈ ਮੈਂ ਕਿ ਬਾਈਕ ਹੋ ਗਈ, ਟਰੱਕਿੰਗ ਹੋ ਗਿਆ, ਆਪਣੇ ਗਾਰਮੈਂਟਸ ਹੋ ਗਏ, ਸ਼ੂ ਵਗੈਰਾ, ਹਰ ਚੀਜ਼ ਆਪਣੀ ਆ, ਘਰ ਦਾ ਸਮਾਨ ਆ, ਕੋਈ ਵੀ ਆਪਣਾ ਸਾਰਾ ਡਿਲੀਵਰ ਕਰਦੇ ਹਾਂ।
ਓਕੇ, ਹੈਵੀ ਲੋਡ ਵੀ ਕਰਦੇ? ਤੁਹਾਡੇ ਕਹਿਣ ਦਾ ਮਤਲਬ ਜਿਸ ਨੇ ਕਿਸੇ ਨੇ ਘਰ ਸ਼ਿਫਟ ਕਰਨਾ ਉਹ ਵੀ ਕਰਾ ਦਿੰਦੇ?
ਜੀ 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 ਸਰ, ਜੀ ਸਰ, ਪੂਰੇ ਆਲ ਓਵਰ ਇੰਡੀਆ 'ਚ।
ਕਹਿਣ ਦਾ ਮਤਲਬ ਇਹ ਆ ਤੁਹਾਡਾ? ਠੀਕ ਹੈ। ਓਕੇ।
ਜੀ ਸਰ। ਜਿੱਥੇ ਮਰਜ਼ੀ।
ਤੇ ਬਾਕੀ ਲੋਡਿੰਗ ਵਗੈਰਾ ਜਿਹੜੀ ਤੁਸੀਂ ਹੈਵੀ ਕਰਦੇ ਹੋ ਕਿ ਲਾਈਟ ਤੇ ਜ਼ਿਆਦਾ ਜ਼ੋਰ ਆ ਤੁਹਾਡਾ?
ਦੋਨੇ ਹੀ, ਹੈਵੀ ਵੀ ਲਾਈਟ ਵੀ।
ਤੇ ਗੱਡੀ ਇਹੀ ਯੂਜ਼ ਕਰਦੇ ਕਿ ਹੋਰ ਵੀ ਇਸ ਤੋਂ ਵੱਡੇ ਵੱਡੇ ਹੈਗੇ ਆ?
ਗੱਡੀਆਂ ਆਪਣੇ ਕੋਲ ਵੱਡੀਆਂ ਹੈਗੀਆਂ ਜੀ। ਹਾਂਜੀ, ਛੋਟੀਆਂ ਸਿਟੀ ਦੇ ਅੰਦਰ ਛੋਟੀ ਜਾਂਦੀ ਹੈ, ਫਿਰ ਛੋਟੀ ਗੱਡੀ ਰੱਖੀ ਦੀ ਹੈ।
ਚਲੋ ਠੀਕ ਹੈ ਜੀ।
ਜੀ ਸਰ।
ਬਾਕੀ ਬਾਈ ਜੀ ਇਹਨਾਂ ਦਾ ਟੋਲ ਫ੍ਰੀ ਨੰਬਰ ਇੱਥੇ ਲਿਖਿਆ ਤੇ ਵੈਬਸਾਈਟ ਇੱਥੇ ਲਿਖੀ ਹੈ। ਜੇ ਕਿਸੇ ਨੇ ਸਰਵਿਸ ਲੈਣੀ ਹੈ ਤੇ ਇੱਥੇ ਜਾ ਕੇ ਚੈੱਕ ਕਰ ਸਕਦੇ ਜਾਂ ਟੋਲ ਫ੍ਰੀ ਤੇ ਕਾਲ ਕਰਕੇ ਪਤਾ ਕਰ ਸਕਦੇ ਹੋ। ਠੀਕ ਹੈ ਵੀਰੇ, thank you.
Okay, thank you.
ਬਾਈਕ ਹੋ ਗਈ ਅਨਬਾਕਸਿੰਗ ਤੇ ਤੁਸੀਂ ਦੇਖ ਹੀ ਚੁੱਕੇ ਹੋ, ਮਾੜਾ ਜਿਹਾ ਝਾਕਾ ਤੁਹਾਨੂੰ ਦਿਖਾਇਆ ਵਾ ਕਿਵੇਂ ਮੈਂ ਇਹਨਾਂ ਨੇ ਰੈਪ ਕੀਤੀ ਹੋਈ ਤੇ ਕਿਵੇਂ ਮੈਂ ਬਾਈਕ ਖੋਲੀ ਆ। ਤੇ ਲਗਭਗ ਆਹ ਵਾਲਾ ਮਟੀਰੀਅਲ ਲਾਇਆ ਹੋਇਆ ਸੀ ਪੂਰਾ ਘੈਂਟ। ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਤਾਂ ਉਹਨਾਂ ਨੇ ਫੋਮ ਲਾਈ ਸੀ ਆਹ ਵਾਲੀ, ਉਸ ਤੋਂ ਬਾਅਦ ਵਾਈਟ ਪੇਪਰ ਲਾਇਆ ਸੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਟੇਪੀਆਂ ਕੀਤੀਆਂ ਹੋਈਆਂ ਸੀਗੀਆਂ। ਤੇ ਬਾਈਕ ਆਪਣੀ ਆ ਚੁੱਕੀ, ਗੰਦੀ ਬਹੁਤ ਹੈ, ਇਹਨੂੰ ਵਾਸ਼ ਕਰਾਵਾਂਗੇ ਪੂਰੇ ਪ੍ਰੋਪਰ ਤਰੀਕੇ ਨਾਲ। ਤੇ ਦੇਖੋ ਇਹਨਾਂ ਦੀ ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਆ ਕਿ ਇੱਥੇ ਰੰਗ ਤੀ ਇਹਨਾਂ ਨੇ, ਬਹੁਤ ਵਧੀਆ ਚੀਜ਼ ਆ ਕਿ ਕਿਤੇ ਵੀ ਰਸਤੇ 'ਚ ਡਿੱਗ ਸਕਦੀ ਸੀ, ਇਹਨਾਂ ਨੇ ਪੂਰਾ ਪ੍ਰੋਪਰ ਕੰਮ ਕੀਤਾ। ਤੇ ਇਹ ਜਿਹੜੇ ਹੈਂਡਲ ਸੀ ਇੱਦਾਂ ਜੁੜੇ ਹੋਏ ਸੀ ਆਪਸ 'ਚ, ਕਿ ਕੋਈ ਚੀਜ਼ ਇੱਧਰ ਹੁੰਦਾ ਤਾਂ ਔਖਾ ਹੋਣਾ ਸੀ, ਇਹਨਾਂ ਨੇ ਅੰਦਰਲੀ ਸਾਈਡ ਕਰਤੇ, ਕੋਈ ਨਹੀਂ ਆਪਾਂ ਕੱਸ ਲਾਂਗੇ ਇਹਨਾਂ ਨੂੰ। ਤੇ ਬਾਈਕ ਬਹੁਤ ਗੰਦੀ ਆ ਤੇ ਇੰਜਨ ਆਹ ਵਾਲਾ ਇਹਨਾਂ ਨੇ ਚੇਂਜ ਕੀਤਾ ਸਾਰਾ, ਇਹ ਧੁਰ ਤੋਂ ਲੈ ਕੇ ਇੱਥੋਂ ਲੈ ਕੇ ਇੱਥੋਂ ਲੈ ਕੇ ਤੇ ਆਹ ਸਾਰਾ ਹੀ ਸਾਰਾ ਕੁਝ ਚੇਂਜ ਕਰਕੇ ਨਵਾਂ ਇੰਜਨ ਉਹਨਾਂ ਨੇ ਧਰਤਾ ਇਹਦੇ 'ਤੇ। ਤੇ ਜਿਹਦੇ ਨਾਲ ਉਹਨੂੰ ਕਹਿੰਦੇ ਅਪਗ੍ਰੇਡ ਇੰਜਨ ਕਹਿ ਰਹੇ ਆ ਇਹਦੇ ਬਾਰੇ। ਬਾਕੀ ਤੁਹਾਡੇ ਨਾਲ ਗੱਲ ਸਾਂਝੀ ਆਪਾਂ ਕਰਦੇ ਹਾਂ ਇਸ ਟੌਪਿਕ 'ਤੇ ਆਪਣੇ ਸਟੂਡੀਓ ਜਾ ਕੇ। ਵਧੀਆ ਸਟਾਰਟ ਹੋ ਗਈ ਆ ਪਹਿਲੀ ਸੈਲਫ ਦੇ ਵਿੱਚ ਹੀ। ਤੁਸੀਂ ਦੇਖ ਹੀ ਚੁੱਕੇ ਹੋ ਬਾਈਕ ਆਪਣੀ ਸਹੀ ਸਲਾਮਤ ਘਰੇ ਪਹੁੰਚ ਚੁੱਕੀ ਹੈ। ਤੇ ਪਹਿਲਾਂ ਤੁਹਾਨੂੰ ਦੱਸ ਦਿੰਦਾ ਕਿ ਆਪਣਾ ਜਿਹੜੇ ਪ੍ਰੋਸੈਸ ਹੈ ਕਿਵੇਂ ਅਡੋਪਟ ਹੋਇਆ ਆਪਣਾ। ਪਹਿਲਾਂ ਤਾਂ ਜਿਵੇਂ ਨਿਕਲਿਆ ਸੀ ਆਪਾਂ ਪੂਰਨੇ ਤੋਂ ਪਦਮ, ਪਦਮ ਤੋਂ ਜਾ ਰਿਹਾ ਸੀ ਮੁਰਗਮਲਾ, ਠੀਕ ਹੈ, ਲਿੰਕ ਸ਼ੈਡ ਦੇ ਕੋਲੇ ਆਉਂਦਾ ਵਾ। ਉੱਥੇ ਚੜ੍ਹਨ ਲੱਗੇ ਬਾਈਕ ਮੇਰੀ ਖਰਾਬ ਹੋ ਗਈ, ਨਾ ਕੋਈ ਬੰਦਾ ਸੀ ਨਾ ਬੰਦੇ ਦੀ ਜਾਚ ਸੀ ਉਸ ਟਾਈਮ ਉੱਥੇ। ਮੈਨੂੰ 2 ਘੰਟੇ ਹੋ ਗਏ ਉੱਥੇ ਖੜ੍ਹੇ ਨੂੰ, ਕੋਈ ਬੰਦਾ ਉੱਥੋਂ ਨਹੀਂ ਲੰਘਿਆ। ਫਿਰ ਮੈਂ ਵੇਟ ਕੀਤੀ ਥੋੜ੍ਹਾ ਟਾਈਮ, ਅੱਧਾ ਘੰਟਾ ਵੇਟ ਕੀਤੀ, ਘੰਟਾ ਵੇਟ ਕੀਤੀ, ਮੈਂ ਕਿਸੇ ਨੇ ਨਹੀਂ ਆਉਣਾ। ਫਿਰ ਮੈਂ ਆਪਣਾ ਚੱਕਿਆ ਜੁੱਲੀ ਬਿਸਤਰਾ, ਉੱਥੋਂ ਜਿੰਨਾ ਸਮਾਨ ਸੀ ਉੱਥੇ ਰੱਖਿਆ, ਇੱਕ ਪਾਣੀ ਦੀ ਬੋਤਲ ਲਿੱਤੀ ਅਤੇ ਇੱਕ ਆਪਣਾ ਗਰੁੱਪ ਚੱਕ ਲਿਆ ਅਤੇ ਚੱਕ ਕੇ ਮੈਂ ਨਿਕਲ ਗਿਆ ਉੱਪਰ ਨੂੰ। ਮੈਂ ਕਿਹਾ ਚੱਲ ਦੇਖਦੇ ਹਾਂ ਕੋਈ ਰਸਤੇ 'ਚ ਆਪਾਂ ਨੂੰ ਕੋਈ ਮਿਲ ਜੇ। ਮਿਲਣਾ ਤਾਂ ਕੀ ਸੀ, ਮੈਂ ਕਿਹਾ ਚੱਲ ਜਿਵੇਂ ਜਿੱਥੋਂ ਤੱਕ ਪੁੱਜਿਆ ਜਾਂਦਾ ਪੁੱਜਿਆ ਸੀ, ਕਿ ਉੱਥੇ ਇੱਕ ਥਾਂ 'ਤੇ ਫਸੇ ਰਹਿਣਾ ਕੋਈ ਫਾਇਦਾ ਨਹੀਂ ਹੈਗਾ। ਅਤੇ ਜਦੋਂ ਮੈਂ ਉੱਤੇ ਪੁੱਜਿਆ ਅਤੇ ਜਾ ਕੇ ਦੇਖਿਆ, ਮੈਨੂੰ ਮੁਰਗਮਲਾ ਪਹੁੰਚ ਗਿਆ ਤੁਰਦੇ ਤੁਰਦੇ, ਅਤੇ ਉੱਥੇ ਜਾ ਕੇ ਦੇਖਿਆ ਥੱਲੇ ਲਿੰਕ ਸ਼ੈਡ ਪਿੰਡ ਨਜ਼ਰ ਆ ਰਿਹਾ ਸੀਗਾ ਅਤੇ ਮੈਨੂੰ ਹੌਸਲਾ ਹੋ ਗਿਆ। ਫਿਰ ਆਪਾਂ ਪਿੰਡ ਵੱਲ ਨਿਕਲ ਗਏ। ਮੁਰਗਮਲਾ ਤੋਂ ਹੈਗਾ ਸੀ 5 ਕਿਲੋਮੀਟਰ ਹੈਗਾ ਸੀਗਾ ਪਿੰਡ ਲਿੰਕ ਸ਼ੈਡ, ਅਤੇ ਆਪਾਂ ਉੱਥੇ ਪਹੁੰਚ ਗਏ ਹਾਂ। ਅਤੇ ਉੱਥੋਂ ਫਿਰ ਆਪਾਂ ਜਿਹੜੀ ਬਾਈਕ ਵਗੈਰਾ ਟੋ ਕਰ ਲਈ ਹੈ। ਅਤੇ ਬਾਈਕ ਮੈਨੂੰ ਐਂ ਸੀ ਸਟਾਰਟ ਹੋ ਜੂਗੀ, ਠੰਡੀ ਹੋ ਜੂਗੀ ਜਾਂ ਕੋਈ ਜਾਂ ਕਲੱਚ ਪਲੇਟਾਂ ਵਗੈਰਾ ਜਸਟ ਕੋਈ ਹੋਊਗੀ ਟੈਕਨੀਕਲ ਪ੍ਰੋਬਲਮ, ਸਹੀ ਹੋ ਜੇ ਕੀ ਪਤਾ, ਪਰ ਬਾਈਕ ਸਟਾਰਟ ਨਹੀਂ ਹੋਈ। ਫਿਰ ਆਪਾਂ ਉੱਥੋਂ ਟੋ ਕਰਾ ਕੇ ਬਾਈਕ ਲੈ ਗਏ ਲਿੰਕ ਸ਼ੈੱਡ, ਉੱਥੇ ਸਟੇਅ ਕਰਕੇ ਅਗਲੇ ਦਿਨ ਆਪਾਂ ਪਹੁੰਚ ਗਏ ਲੇਹ। ਲੇਹ 'ਚ ਜਾ ਕੇ ਆਪਾਂ ਸਿੱਧਾ ਏਜੰਸੀ ਦੇ ਵਿੱਚ ਜਿਵੇਂ ਬਾਈਕ ਦੇ ਦਿੱਤੀ ਸੀ ਅਤੇ ਬਾਈਕ ਉਹਨਾਂ ਨੇ ਰੱਖ ਲਈ, ਕਹਿੰਦੇ ਦੇਖ ਲਾਂਗੇ, ਕਿਉਂਕਿ ਉਸ ਦਿਨ ਲੇਹ ਬੰਦ ਸੀਗਾ। ਸ਼ਾਮ ਨੂੰ ਉਹਨਾਂ ਨੇ ਔਖਾ ਸੌਖਾ ਹੋ ਕੇ ਬਾਈਕ ਵੇਖੀ, ਪਰ ਉਹ ਕਹਿੰਦੇ ਬਾਈਕ ਵਿੱਚ ਕਲੱਚ ਪਲੇਟਾਂ ਜਾਂ ਹੋਰ ਕੋਈ ਪ੍ਰੋਬਲਮ ਨਹੀਂ, ਕੋਈ ਹੋਰ ਮੇਜਰ ਪ੍ਰੋਬਲਮ ਹੈ, ਇਹਦਾ ਆਪਾਂ ਤੁਹਾਨੂੰ ਕੱਲ੍ਹ ਸੋਲੂਸ਼ਨ ਦੱਸਾਂਗੇ। ਫਿਰ ਮੈਂ ਅਗਲੇ ਦਿਨ ਗਿਆ, ਫਿਰ ਜਿਸ ਦਿਨ ਫਿਰ ਲੇਹ ਬੰਦ ਸੀ ਅਗਲੇ ਦਿਨ ਵੀ, ਅਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਬਾਈਕ ਦੇ ਵਿੱਚ ਇਹ ਪ੍ਰੋਬਲਮ ਆਈ ਕਿ ਇੰਜਨ ਗਿਆ ਦਾ ਜਮਾਂ ਹੀ ਡੈੱਡ ਹੋ ਗਿਆ, ਅਸੀਂ ਰਿਪੇਅਰ ਨਹੀਂ ਕਰਨਾ, ਇੰਜਨ ਨਵਾਂ ਰੱਖਾਂਗੇ। ਮੈਂ ਪੁੱਛਿਆ ਕਿੰਨੇ ਕੁ ਦਿਨ ਲੱਗਣਗੇ? ਕਹਿੰਦੇ ਘੱਟੋ ਘੱਟ 7 ਦਿਨ ਲੱਗਣਗੇ।
7 ਦਿਨ ਮੇਰੇ ਲਈ ਬਹੁਤ ਜ਼ਿਆਦਾ ਸੀ ਅਤੇ ਮੈਂ ਕਿਹਾ ਨਹੀਂ ਜੀ, ਇੰਨੇ ਦਿਨ ਤਾਂ ਮੈਂ ਕੀ ਸਟੇਅ ਕਰੂੰਗਾ ਇੱਥੇ। ਫਿਰ ਮੈਂ ਕਿਹਾ ਤੁਸੀਂ ਇਹਨੂੰ ਸਹੀ ਕਰ ਦਿਓ, ਇਹ ਮੋਗੇ ਪਹੁੰਚ ਜੂਗੀ। ਉਹ ਕਹਿੰਦੇ ਹਾਂ, ਇੱਕ ਟੋਅ ਕਰਨ ਦੀ ਏਜੰਸੀ ਹੁੰਦੀ ਆ ਥੋੜ੍ਹੀ, ਉਹ ਟੋਅ ਕਰਵਾ ਦਾਂਗੇ ਅਸੀਂ। ਅਤੇ ਆਪਾਂ ਫਿਰ ਚੁੱਪ ਕਰਕੇ ਆਪਣਾ ਜੁੱਲੀ ਬਿਸਤਰਾ ਉੱਥੋਂ ਚੱਕਿਆ ਅਤੇ ਰਾਤ ਨੂੰ ਮਤਲਬ ਕਿ 5 ਵਜੇ, ਉਸੇ ਦਿਨ ਹੀ 5-6 ਵਜੇ ਆਪਾਂ ਉੱਥੋਂ ਨਿਕਲ ਕੇ ਅਤੇ ਮੋਗੇ ਪਹੁੰਚ ਗਏ ਹਾਂ। ਅਤੇ ਮੋਗੇ ਤੋਂ ਬਾਅਦ ਹੁਣ 15 ਦਿਨ ਬਾਅਦ ਆਪਣੀ ਬਾਈਕ ਅੱਜ ਪਹੁੰਚ ਗਈ ਸੀ ਸੇਫਲੀ ਘਰੇ। ਅਤੇ ਜਿਹੜੀ ਏਜੰਸੀ ਸੀ ਉਹ ਮੈਂ ਤੁਹਾਡਾ ਨੰਬਰ ਵੀ ਸ਼ੇਅਰ ਕਰ ਚੁੱਕਾ ਮੈਂ ਅਤੇ ਉਹਨਾਂ ਦੀ ਵੈਬਸਾਈਟ ਵੀ ਸ਼ੇਅਰ ਕਰ, ਮੈਂ ਦੱਸ ਵੀ ਦੇਣਾ, ਸੇਫ ਐਕਸਪ੍ਰੈਸ ਹੈ। ਅਤੇ ਉਹਨਾਂ ਨੇ ਆਪਣੇ ਤੋਂ ਲਿੱਤਾ ਸੀ 5300 ਟੋਅ ਕਰਾਉਣ ਦਾ, ਠੀਕ ਹੈ ਜੀ। ਬਟ ਲੱਗੇ ਆਪਣੇ 9300 ਹੈ, ਜਿਹੜੇ ਬਾਕੀ ਪੈਸੇ ਹੈ ਉਹ ਉਹਨਾਂ ਨੇ ਰੈਪਿੰਗ, ਜੇ ਤੁਸੀਂ ਦੇਖੀ ਹੈ ਵੀਡੀਓ ਦੇ ਵਿੱਚ, ਉਹ ਰੈਪਿੰਗ ਕਰਨ ਦੇ ਆ ਕਿ ਸੇਫਲੀ ਰੈਪ ਕੀਤਾ ਉਹਨਾਂ ਨੇ, ਜਿਹੜਾ ਉਹਨਾਂ ਨੇ ਵਿੱਚ ਮਟੀਰੀਅਲ ਬਹੁਤ ਯੂਜ਼ ਕਰਦੇ ਆ, ਕਿਉਂਕਿ ਬਾਈਕ ਆਉਣੀ ਦੂਰੋਂ ਸੀ, ਜੇ ਮਾੜੀ ਜਿਹੀ ਅੱਗੇ ਪਿੱਛੇ ਕਿਤੇ ਲੱਗ ਜਾਂਦੀ ਤਾਂ ਬਾਈਕ ਦਾ ਜਾ ਜਾਂਦੀ ਹੋ ਜਾਂਦੀ ਸੀ। ਪਰ ਇਹਦੇ 'ਚ ਇੱਕ ਤੁਹਾਨੂੰ ਪਲੱਸ ਪੁਆਇੰਟ ਦੱਸ ਦਿੰਦਾ ਹੈ ਕਿ 5000 ਤੋਂ ਥੱਲੇ ਕੋਈ ਚੀਜ਼ ਟੁੱਟ ਭੱਜ ਹੁੰਦੀ ਹੈ ਤਾਂ ਕੰਪਨੀ ਪੇ ਕਰੂਗੀ, ਕੰਪਨੀ ਮੀਨਸ ਸੇਫ ਐਕਸਪ੍ਰੈਸ। ਉਹਨਾਂ ਦਾ ਜਿਹੜਾ ਟਰਮ ਐਂਡ ਕੰਡੀਸ਼ਨ ਸੀ ਉਹ ਮੈਂ ਪੜ੍ਹੇ, ਉਹਦੇ ਵਿੱਚ ਲਿਖਿਆ ਹੋਇਆ ਸੀ, ਬਟ ਇਸ ਤੋਂ ਜ਼ਿਆਦਾ ਹੁੰਦੇ ਫਿਰ ਕਲਾਇੰਟ ਦੀ ਜ਼ਿੰਮੇਵਾਰੀ ਹੁੰਦੀ ਹੈ। ਪਰ ਠੀਕ ਆ, ਆਪਣੀ ਸੇਫਲੀ ਘਰੇ ਆ ਗਈ ਆ, ਬਾਈਕ ਸਟਾਰਟ ਹੋ ਗਈ ਹੈ ਅਤੇ ਟੂਰ ਆਪਣਾ ਸਾਰਾ <laughs> ਠੱਪ ਹੋ ਗਿਆ, ਕਿਉਂਕਿ ਮੈਂ ਸੋਚਿਆ ਸੀ ਵਧੀਆ ਐਕਸਪਲੋਰ ਕਰਾਂਗੇ, ਤੁਹਾਡੇ ਨਾਲ ਗੱਲਾਂ ਬਾਤਾਂ ਵੀ ਸਾਂਝੀਆਂ ਕਰਾਂਗੇ ਅਤੇ ਲੋਕੇਸ਼ਨਾਂ ਵਧੀਆ ਦਿਖਾਵਾਂਗੇ। ਪਰ ਕਹਿੰਦੇ ਨਾ ਕਿ ਪਰਮਾਤਮਾ ਦਾ ਅੱਗੇ ਜ਼ੋਰ ਨਹੀਂ, ਉਹੀ ਗੱਲ ਹੈ। ਅਤੇ ਹੁਣ ਪਰਮਾਤਮਾ ਨੇ ਸੋਚਿਆ ਸੀ ਕਿ ਤੁਸੀਂ ਆਹ ਟੂਰ ਅੱਜ ਐਤਕੀਂ ਨਹੀਂ ਕੱਢਣਾ, ਕੀ ਪਤਾ ਨੈਕਸਟ ਈਅਰ ਕੱਢੋਗੇ ਤੁਸੀਂ। ਅਤੇ ਆਪਾਂ ਫਿਰ ਉੱਥੇ ਹੀ ਸਾਰਾ ਕੁਛ ਸਮੇਟਤਾ। ਅਤੇ ਤੁਹਾਡਾ ਹੌਸਲਾ ਮਿਲ ਜੇ ਬਸ ਮੈਨੂੰ ਇਹੀ ਹੈ, ਤੁਹਾਡਾ ਪਿਆਰ ਮਿਲ ਜੇ ਮੈਨੂੰ ਇਹੀ ਆ ਕਿ ਜਿਹੜੀ ਵੀਡੀਓ ਕਰ ਰਹੇ ਹਾਂ, ਜਿਹੜਾ ਇਹ ਆਪਾਂ ਐਫਰਟ ਕਰ ਰਹੇ ਹਾਂ, ਤੁਹਾਡੇ ਲਈ ਕਰ ਰਹੇ ਹਾਂ ਕਿ ਤੁਹਾਨੂੰ ਇੱਕ ਵਧੀਆ ਚੀਜ਼, ਇੱਕ ਵਧੀਆ ਕੰਟੈਂਟ ਦੇ ਪਾਈਏ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਕੰਟੈਂਟ ਵਧੀਆ ਲੱਗਿਆ ਹੋਊਗਾ। ਅਤੇ ਜੇਕਰ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਲਾਈਕ ਕਹੀ ਜਾਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਜਿਹੜੀਆਂ ਵੀਡੀਓ ਹੈਗੀਆਂ ਉਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਅਤੇ ਵੀਡੀਓ ਇੱਥੋਂ ਤੱਕ ਹੈ ਜਿਹੜੀ ਤੁਹਾਨੂੰ ਸਾਰੀ ਡਿਸਕ੍ਰਾਈਬ ਚੀਜ਼ ਮੈਂ ਤੁਹਾਨੂੰ ਕਰਤੀ ਹੈ। ਅਤੇ ਆਪਾਂ ਜਲਦੀ ਮਿਲਾਂਗੇ ਇੱਕ ਨਵੇਂ ਸਫ਼ਰ 'ਤੇ, ਨਵੇਂ ਟੂਰ 'ਤੇ। ਅਤੇ ਅੱਜ ਲਈ ਬਾਏ।